ਵੀਰਵਾਰ ਨੂੰ ਮਾਛੀਵਾੜਾ ਵਿੱਚ ਕਰੀਬ 3 ਸਾਲ ਦੇ ਅਗਵਾ ਹੋਏ ਬੱਚੇ ਦੇ ਸਬੰਧ ਵਿੱਚ ਪੁਲਿਸ ਨੇ ਸਿਰਸਾ ਵਿੱਚ ਦੋਸ਼ੀ ਪਤੀ ਪਤਨੀ ਨੂੰ ਬੱਚੇ ਸਮੇਤ ਕਾਬੂ ਕੀਤਾ ਹੈ। ਪੁਲਿਸ ਮੁਤਾਬਕ ਦੋਸ਼ੀ ਪਤੀ ਪਤਨੀ ਬੱਚੇ ਨੂੰ ਬਿਹਾਰ ਲੈ ਕੇ ਜਾ ਰਹੇ ਸੀ। ਇਸ ਬਾਰੇ ਜਾਣਕਾਰੀ ਦਿੰਦਿਆਂ ਐਸਐਸਪੀ ਖੰਨਾ ਜੋਤੀ ਯਾਦਵ ਬੈਂਸ ਨੇ ਦੱਸਿਆ ਕਿ ਬੱਚੇ ਅਗਵਾ ਦੇ ਮਾਮਲੇ ਵਿੱਚ ਪੰਜਾਬ ਪੁਲਿਸ ਵੱਲੋਂ ਸਿਰਸਾ ਦੇ ਸੀਆਈਏ ਸਟਾਫ ਨੂੰ ਸੂਚਨਾ ਦਿੱਤੀ ਗਈ ਸੀ, ਜਿਸ ਦੇ ਜਾਂਚ ਦੇ ਆਧਾਰ ਤੇ ਦੋਸ਼ੀਆਂ ਨੂੰ ਸਿਰਸਾ ਜਾਂਦੇ ਸਮੇਂ ਕਾਬੂ ਕਰ ਲਿਆ ਗਿਆ। ਫਿਲਹਾਲ ਸਿਰਸਾ ਪੁਲਿਸ ਵੱਲੋਂ ਬੱਚੇ ਤੇ ਦੋਸ਼ੀ ਪਤੀ ਪਤਨੀ ਨੂੰ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਮਾਨਯੋਗ ਡੀਜੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਅੰਡਰ ਹੀ ਖੰਨਾ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਅੱਜ ਮਿਲੀ ਹੈ। ਕੱਲ ਮਾਛੀਵਾੜਾ ਵਿਖੇ ਤਕਰੀਬਨ 5:30 ਵਜੇ ਇੱਕ ਵਿਕਾਸ ਨਾਂ ਦੇ ਪਰਸਨ ਨੇ ਸਾਨੂੰ ਇਤਲਾਹ ਦਿੱਤੀ ਕਿ ਉਹਦਾ 2.5 ਸਾਲ ਦਾ ਬੱਚਾ, ਜਿਹਦਾ ਨਾਂ ਲਕਸ਼ ਹੈ, ਉਹ ਗੁੰਮ ਹੋ ਗਿਆ ਹੈ ਤੇ ਉਹਨੂੰ ਗਵਾਚ ਗਿਆ ਦੁਪਹਿਰੇ, ਜਦੋਂ ਉਹ ਆਪਣੀ ਦਾਦੀ ਦੇ ਨਾਲ ਕਿਸੇ ਲੋਕਲ ਕਰਿਆਨਾ ਸਟੋਰ ਤੇ ਸਮਾਨ ਖਰੀਦਣ ਗਿਆ ਸੀਗਾ। ਜਿਵੇਂ ਹੀ ਪੁਲਿਸ ਨੂੰ ਇਤਲਾਹ ਮਿਲੀ, immediately 175 number FIR police station Machhiwara police ਨੇ ਦਰਜ ਕੀਤੀ ਤੇ ਤਫਤੀਸ਼ ਸ਼ੁਰੂ ਕੀਤੀ। ਇਨੀਸ਼ੀਅਲ ਤਫਤੀਸ਼ ਦੇ ਦੌਰਾਨ ਹੀ ਸੀਸੀਟੀਵੀ ਫੁਟੇਜ ਜਦੋਂ ਪੁਲਿਸ ਨੇ ਚੈੱਕ ਕੀਤੀ, ਉੱਥੇ ਦੋ ਸ਼ੱਕੀ ਪਰਸਨ ਬਾਈਕ ਦੇ ਉੱਪਰ ਆਂਦੇ ਦਿਸਦੇ ਹੈ ਉਸੀ ਲੋਕੇਸ਼ਨ 'ਤੇ ਜਿੱਥੋਂ ਜੋ ਬੱਚਾ ਹੈ ਲਕਸ਼, ਉਹ ਜਿਸ ਲੋਕੇਸ਼ਨ 'ਤੇ ਆਖਰੀ ਵਾਰੀ ਦੇਖਾ ਗਿਆ ਸੀਗਾ। ਤੇ ਜਦੋਂ ਉਨ ਪਰਸਨ ਨੂੰ ਟਰੇਸ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਜੋ 2.5 ਸਾਲ ਦਾ ਬੱਚਾ ਲਕਸ਼ ਹੈ, ਉਹਨੂੰ ਉਸ ਏਰੀਆ ਤੋਂ ਚੱਕ ਕੇ ਇੱਕ ਬਬੀਤਾ ਨਾਂ ਦੀ ਲੇਡੀ ਨੂੰ ਵੇਚ ਦਿੱਤਾ ਹੈ। ਤੇ ਜੋ ਇਹ ਵੇਚਣ ਦੀ ਪ੍ਰਕਿਰਿਆ ਦੇ ਵਿੱਚ ਇਹਨਾਂ ਨੇ 9000 ਰੁਪਏ ਤਾਂ ਜੀਪੇ ਰਾਹੀਂ ਬਬੀਤਾ ਕੁਮਾਰੀ ਤੋਂ ਲੈ ਲਿਆ ਸੀਗਾ ਤੇ ਇਹਦੇ ਨਾਲ ਨਾਲ 70,000 ਰੁਪਏ ਕੈਸ਼, 50,000 ਰੁਪਏ ਕੈਸ਼ ਇਹਨਾਂ ਨੇ ਲੈ ਕੇ ਫਿਰ ਜੋ ਬਬੀਤਾ ਹੈ, ਇਹਨੇ ਅੱਗੇ ਆਪਣੀ ਸਿਸਟਰ, ਜਿਹਦਾ ਨਾਂ ਸਰਿਤਾ ਹੈ, ਜਿਹਦੇ ਕੋਲ ਬੱਚੇ ਨਹੀਂ ਹੈ, ਉਹਨੂੰ ਅੱਗੇ ਦੇਤਾ ਸੀਗਾ। ਸਰਿਤਾ ਬੱਚੇ ਆਪਣੇ ਹਸਬੈਂਡ ਦੇ ਨਾਲ ਬੱਚੇ ਨੂੰ ਲੈ ਕੇ ਜੋ ਪਿੱਛੇ ਰਾਜਸਥਾਨ ਦੀ ਬੈਕਗ੍ਰਾਉਂਡ ਜਿਨ੍ਹਾਂ ਦੀ ਹੈਗੀ, ਉਹ ਬੱਚੇ ਨੂੰ ਲੈ ਕੇ ਰਾਜਸਥਾਨ ਵੱਲ ਨਿਕਲ ਗਏ। ਤੇ ਟੈਕਨੀਕਲੀ ਇਹਨੂੰ ਟਰੇਸ ਕਰਦੇ ਹੋਏ ਸਾਨੂੰ ਲੋਕੇਸ਼ਨ ਰਾਜਸਥਾਨ ਦੀ ਮਿਲੀ ਤੇ ਅਸੀਂ ਰਾਜਸਥਾਨ ਪੁਲਿਸ ਦੇ ਨਾਲ ਵੀ ਟਾਈ ਅਪ ਕੀਤਾ। ਉਦੋਂ ਬਾਅਦ ਇਹਦੀ ਲੋਕੇਸ਼ਨ ਫਿਰ ਸਿਰਸਾ ਦੀ ਆਈ ਤੇ ਫਾਈਨਲੀ ਸਿਰਸਾ ਪੁਲਿਸ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਬੱਚੇ ਨੂੰ ਉਹਦੇ ਕਿਡਨੈਪਰਸ ਦੇ ਨਾਲ ਉੱਥੋਂ ਰਿਕਵਰ ਕੀਤਾ ਗਿਆ। ਤੇ ਇਸ ਪੂਰੀ ਕੀ ਪੂਰੀ ਜੋ ਕਿਡਨੈਪਿੰਗ ਦੇ ਜੋ ਇਨਸੀਡੈਂਟ ਹੈਗਾ, ਇਹਦੇ ਵਿੱਚ ਦੋਨੋਂ ਕਿਡਨੈਪਰ, ਲੇਡੀ ਜਿਹਨੇ ਬੱਚੇ ਨੂੰ ਖਰੀਦਾ ਸੀਗਾ ਉਹਦਾ ਹਸਬੈਂਡ ਤੇ ਜਿਸ ਲੇਡੀ ਤੇ ਉਹਦੇ ਹਸਬੈਂਡ ਨੇ ਫਾਈਨਲੀ ਬੱਚੇ ਨੂੰ ਲੈ ਕੇ ਪੰਜਾਬ ਤੋਂ ਸਿਰਸਾ ਤੱਕ ਜੋ ਗਏ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਤੇ ਬੱਚੇ ਨੂੰ ਸੇਫਲੀ ਰਿਕਵਰ ਕਰਕੇ ਉਹਦੇ ਮਾਂ ਪਿਓ ਨੂੰ ਸੌਂਪ ਦਿੱਤਾ ਗਿਆ ਹੈ।
विकास कुमार।
कहाँ के रहने वाले हैं?
गढ़ी तरखाना।
कैसे जो बच्चा किडनैप हुआ, आप खुश हो? खन्ना पुलिस ने इतनी जल्दी काम कर दिया?
हाँ जी, खुश हैं।
क्या कहना चाहते हो आप खन्ना पुलिस के बारे में इस बारे?
जी, बहुत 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 धन्यवाद जी, बहुत बढ़िया काम किया है आप लोगों ने।
अच्छा, बच्चा बाहर खेल रहा था जब?
हाँ जी।
घर के बाहर खेल रहा था।
गली में।
जानते थे उनको जिसने बच्चा उठाया?
जी।
ठीक है।